ਗੁਰੂ ਨਾਨਕ ਸਾਹਿਬ ਜੀ ਨੇ ਚਾਰ ਉਦਾਸੀਆਂ ਕੀਤੀਆਂ। ਸਿੱਖ ਵਿਦਵਾਨ ਕਹਿੰਦੇ ਨੇ 43,000 ਕਿਲੋਮੀਟਰ ਦਾ ਪੰਧ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪੈਦਲ ਚੱਲ ਕੇ ਤੈਅ ਕੀਤਾ। ਮਿਣ ਮਿਣ ਕੇ ਅੰਕੜੇ ਕੱਢੇ ਨੇ ਸਿੱਖ ਵਿਦਵਾਨਾਂ ਨੇ। ਉਸ ਤੋਂ ਬਾਅਦ ਜੇ ਸਭ ਤੋਂ ਵੱਧ ਸਫ਼ਰ ਕਰਨ ਵਾਲੇ ਸਤਿਗੁਰੂ ਆਪਣੇ ਜੀਵਨ ਅੰਦਰ ਪ੍ਰਚਾਰਕ ਦੌਰਾ ਕਰਦੇ ਨੇ, ਗੁਰੂ ਨਾਨਕ ਸਾਹਿਬ ਤੋਂ ਬਾਅਦ ਉਹ ਧੰਨ ਗੁਰੂ ਤੇਗ ਬਹਾਦਰ ਜੀ ਨੇ, ਜਿਹੜੇ 8000 ਕਿਲੋਮੀਟਰ ਦਾ ਇੱਕ ਲੰਮਾ ਪ੍ਰਚਾਰਕ ਦੌਰਾ ਕਰਦੇ ਨੇ। ਤੁਸੀਂ ਵੇਖੋ, ਧਮਤਾਨ ਸਾਹਿਬ, ਅਨੰਦਪੁਰ ਸਾਹਿਬ ਵੀ ਵਸਾਇਆ, ਵੱਖਰੀਆਂ ਵਿਚਾਰਾਂ। ਫਿਰ ਕਿਤੇ ਪਟਨਾ ਸਾਹਿਬ, ਢਾਕਾ, ਬੰਗਾਲ, ਅਸਾਮ, ਮੁਰਾਦਾਬਾਦ, ਲਖਨਊ, ਬਾਰਾਬੰਕੀ, ਬਹੁਤ ਲੰਮਾ ਸਫ਼ਰ ਹਜ਼ੂਰ ਜੀ ਨੇ ਮਨੁੱਖਤਾ ਨੂੰ ਉਸ ਵੇਲੇ ਧਰਮ ਦਾ ਉਪਦੇਸ਼ ਦਿੱਤਾ, ਹੱਕ ਸੱਚ ਦਾ ਹੋਕਾ ਸਮਝਾਇਆ, ਨਾਮ ਬਾਣੀ ਨਾਲ ਜੋੜਿਆ ਔਰ ਇਹ ਸਮਝਾਇਆ ਕਿ ਅਣਖ ਨਾਲ ਜਿਉਂਦਾ ਹੈ, ਨਾ ਕਿ ਹਕੂਮਤ ਦੇ ਡਰ ਮਾਰਿਆਂ ਆਪਣਾ ਅੰਤਰ ਆਤਮਾ ਗਵਾ ਕੇ। ਤੇ ਯਾਦ ਰੱਖੋ ਵੀ ਬੇਦਰਦੀ ਬਣ ਕੇ ਜ਼ਿੰਦਗੀ ਨਹੀਂ ਗੁਜ਼ਾਰੀਦੀ। ਜ਼ਿੰਦਗੀ ਗੁਜ਼ਾਰੀਦੀ ਹੈ ਕਿਸੇ ਦਾ ਦਰਦ ਆਪਣਾ ਦਰਦ ਸਮਝ ਕੇ। ਬੜੀ ਕਿਰਪਾ ਕੀਤੀ। ਹੁਣ ਅਗਲੀ ਗੱਲ ਵੱਲ ਖਿਆਲ ਕਰੋ। ਇਹ ਸਾਰਾ ਕੁਝ ਔਰੰਗਜ਼ੇਬ ਨੂੰ ਅੰਦਰੋਂ ਸਤਾਉਂਦਾ ਸੀ। ਮੈਂ ਤੁਹਾਨੂੰ ਇੱਕ ਹੋਰ ਪ੍ਰਮਾਣ ਦਿਆਂ, ਤੁਸੀਂ ਹੈਰਾਨ ਮੰਨ ਜਾਓਗੇ। ਅਨੰਦਪੁਰ ਸਾਹਿਬ ਹੈ ਜਿਹੜਾ, ਉਹ ਗੁਰੂ ਤੇਗ ਬਹਾਦਰ ਜੀ ਨੇ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਖਰੀਦ ਕੇ, 2200 ਔਰੰਗਜ਼ੇਬੀ ਟਕਾ ਦੇ ਕੇ ਮੁੱਲ ਖਰੀਦ ਕੇ ਵਸਾਇਆ। ਇਹ ਕਦੀ ਫਿਰ ਸਹੀ। ਹੁਣ ਅਨੰਦਪੁਰ ਸਾਹਿਬ ਇੱਕ ਛੋਟਾ ਸ਼ਹਿਰ ਹੈ ਭਾਰਤ ਅੰਦਰ, ਸੂਬਾ ਵੀ ਨਹੀਂ ਹੈ। ਤੁਸੀਂ ਸੋਚ ਕੇ ਵੇਖੋ, ਇੱਕ ਸੂਬਾ ਵੀ ਨਹੀਂ ਹੈ। ਹੈਰਾਨਗੀ ਦੀ ਗੱਲ ਹੈ ਵੀ ਅਨੰਦਪੁਰ ਸਾਹਿਬ ਤੋਂ ਦਿੱਲੀ ਦਾ ਤਖਤ ਵੀ ਕੰਬਦਾ ਹੈ, ਭਾਵੇਂ ਦਸਵੇਂ ਪਾਤਸ਼ਾਹ ਦਾ ਸਮਾਂ ਹੋਵੇ। ਦਿੱਲੀ ਦਾ ਜਿਹੜਾ ਤਖਤ ਹੈ ਨਾ, ਹਕੂਮਤ ਹੈ ਜਿਹੜੀ, ਉਹਨੂੰ ਇੱਕ ਅਨੰਦਪੁਰ ਸਾਹਿਬ ਤੋਂ ਖਤਰਾ ਹੈ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਇੱਥੇ ਬੈਠੀਆਂ ਹੋਈਆਂ ਮਹਾਨ ਆਤਮਾਵਾਂ, ਸਤਿਗੁਰੂ ਸਾਹਿਬਾਨ ਜਾਂ ਗੁਰੂ ਜੀ ਦੇ ਸਿੱਖ, ਉਹ ਹੱਕ ਸੱਚ ਦੇ ਪਾਂਧੀ ਨੇ, ਉਹ ਜ਼ੁਲਮ ਨੂੰ ਰੋਕਣ ਵਾਲੇ ਨੇ, ਉਹ ਜ਼ੁਲਮ ਦਾ, ਜ਼ਾਲਮ ਦਾ ਟਾਕਰਾ ਕਰਨ ਵਾਲੇ ਨੇ। ਜੇ ਜ਼ਾਲਮ ਚਾਹੁੰਦਾ ਹੈ ਵੀ ਤੂੰ ਸ਼ਸਤਰ ਨਹੀਂ ਚਲਾ ਸਕਦਾ, ਅਨੰਦਪੁਰ ਸੁਨੇਹਾ ਦਿੰਦਾ, ਭਲਿਆ, ਅਸੀਂ ਸ਼ਸਤਰ ਚਲਾ ਵੀ ਸਕਦੇ ਹਾਂ, ਅਸੀਂ ਭਾਈ ਮਤੀ ਦਾਸ ਨੂੰ ਸ਼ਸਤਰ ਨਾਲ, ਆਰੇ ਨਾਲ ਚਿਰਵਾ ਕੇ ਸ਼ਹਾਦਤ ਵੀ ਦੇ ਸਕਦੇ ਹਾਂ। ਇਹ ਘਰ ਐਸਾ ਹੈ। ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਔਰੰਗਜ਼ੇਬ ਦੀ ਨਜ਼ਰਸਾਨੀ ਵਿੱਚ ਨੇ।
ਫਿਰ ਮੈਂ ਤੁਹਾਨੂੰ ਬੇਨਤੀ ਕਰਾਂ, ਜੇ ਜਹਾਂਗੀਰ ਤੁਜ਼ਕੇ ਜਹਾਂਗੀਰੀ ਵਿੱਚ ਕਹਿ ਸਕਦਾ ਹੈ ਕਿ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇੱਕ ਝੂਠ ਦੀ ਦੁਕਾਨ ਚੱਲਦੀ ਹੈ, ਉਹਨੂੰ ਮੈਂ ਬੰਦ ਕਰਨਾ ਚਾਹੁੰਦਾ, ਜਹਾਂਗੀਰ ਦੇ ਬੋਲ ਨੇ। ਇਹਦਾ ਮਤਲਬ ਜਹਾਂਗੀਰ ਨੂੰ ਪਤਾ ਹੈ ਨਾ ਵੀ ਇੱਥੇ ਸੱਚ ਦਾ ਹੋਕਾ ਹੈ, ਭਾਵੇਂ ਉਹ ਝੂਠ ਹੀ ਕਹਿ ਰਿਹਾ ਉਹ ਤੇ, ਪਰ ਉਹਨੂੰ ਪਤਾ ਹੈ ਨਾ ਵੀ ਇਹ ਇੱਕ ਹੱਕ ਸੱਚ ਤੇ ਖਲੋਣ ਵਾਲੇ ਲੋਕ ਨੇ, ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ। ਤੇ ਕੀ ਔਰੰਗਜ਼ੇਬ ਨੂੰ ਵੀ ਪਤਾ ਹੈ ਵੀ ਜੋ ਕੁਝ ਮੈਂ ਕਰੀ ਜਾ ਰਿਹਾ ਨਾ, ਉਹ ਦੋ ਹੀ ਗੱਲਾਂ ਕਰਦਾ ਸੀ, ਜਾਂ ਮੁਸਲਮਾਨ ਬਣ ਜਾਓ ਜਾਂ ਮੌਤ ਹੈ। ਉਹਨੂੰ ਪਤਾ ਹੈ ਵੀ ਮੇਰੇ ਨਾਲ ਕੱਲ੍ਹ ਜੇ ਕਿਸੇ ਨੇ ਮੁਕਾਬਲਾ ਕਰਨਾ ਹੈ, ਉਹ ਇੱਕ ਗੁਰੂ ਨਾਨਕ ਸਾਹਿਬ ਦਾ ਘਰ ਹੈ। ਹਾਲਾਂਕਿ ਹਾਲ ਦੀ ਘੜੀ ਉਹ ਹਿੰਦੂਆਂ ਤੇ ਬੜਾ ਤਸ਼ੱਦਦ ਕਰ ਰਿਹਾ ਹੈ, ਮੰਦਰ ਢਾਹ ਰਿਹਾ ਹੈ, ਤਿਲਕ ਜੰਜੂ ਲਾਹੀ ਜਾ ਰਿਹਾ ਹੈ। 1.25 ਮਣ ਜੰਜੂ ਲਾਹ ਕੇ ਉਹ ਮੁਖ ਵਿੱਚ ਪ੍ਰਸ਼ਾਦ ਪਾਣੀ ਪਾਉਂਦਾ ਸੀ। ਹੁਣ ਜੰਜੂ ਇੱਕ ਧਾਗਾ ਹੈ, ਤੁਸੀਂ ਸੋਚ ਕੇ ਵੇਖੋ ਵੀ ਧਾਗਿਆਂ ਦਾ ਭਾਰ 1.25 ਮਣ ਜਾ ਕੇ ਕਿੱਥੇ ਬਣਦਾ ਹੋਣਾ, ਕਿੰਨੇ ਲਾਹੁੰਦਾ ਹੋਵੇਗਾ। ਉਸ ਵੇਲੇ ਉਹਨੇ ਇੱਕ ਵਿਚਾਰ ਬਣਾਇਆ ਔਰੰਗਜ਼ੇਬ ਨੇ। ਉਹਨੇ ਵਿਚਾਰ ਬਣਾਇਆ ਵੀ ਕਿਉਂ ਨਾ ਮੈਂ ਕਸ਼ਮੀਰ ਪਹਿਲਾਂ ਜ਼ਿਆਦੇ ਜ਼ੋਰ ਦੇਵਾਂ, ਬਾਕੀ ਥਾਂ ਤੇ ਉਹ ਜ਼ੁਲਮ ਕਰ ਹੀ ਰਿਹਾ ਹੈ। ਕਸ਼ਮੀਰ ਕਿਉਂ ਜ਼ੋਰ ਦੇਣਾ ਚਾਹੁੰਦਾ ਹੈ? ਕਿਉਂਕਿ ਕਸ਼ਮੀਰ ਹਿੰਦੂ ਧਰਮ ਦੇ ਪੰਡਤ ਵਿਦਵਾਨ ਨੇ, ਜਿਹੜੇ ਸਿਰ ਕੱਢ ਆਗੂ ਲੋਕ ਨੇ ਨਾ, ਜਾਂ ਵਿਦਵਾਨ ਬੰਦੇ ਨੇ, ਉਹ ਕਸ਼ਮੀਰ ਨੇ। ਉਹਦੇ ਮਨ ਦਾ ਵਿਚਾਰ ਹੈ ਵੀ ਪਹਿਲਾਂ ਕਸ਼ਮੀਰ ਦੇ ਵਿਦਵਾਨਾਂ ਨੂੰ ਜਾਂ ਲਾਲਚ ਦੇ ਕੇ ਜਾਂ ਮੌਤ ਦੇ ਮੂੰਹ ਵਿੱਚ ਧਕੇਲ ਕੇ, ਡਰ ਦੇ ਕੇ ਉਹਨਾਂ ਨੂੰ ਮੁਸਲਮਾਨ ਬਣਾ ਲਵਾਂ ਤੇ ਬਾਕੀ ਲੋਕਾਂ ਨੂੰ ਤੇ ਬਣਾਉਣਾ ਫਿਰ ਸੌਖਾ ਹੋ ਜਾਏਗਾ। ਉਹਨੇ ਕਸ਼ਮੀਰ ਡਿਊਟੀ ਲਾਈ। ਉਹ ਜਿਹੜਾ ਜਰਨੈਲ ਹੈ, ਉਹਦਾ ਨਾਮ ਹੈ, ਔਰੰਗਜ਼ੇਬ ਦਾ ਜਰਨੈਲ ਹੈ ਇਫਤਰ ਖਾਨ, ਉਹਦਾ ਨਾਮ ਹੈ, ਜਿਹਨੂੰ ਉਹਨੇ ਤਖੱਲਸ ਦਿੱਤਾ ਸੀ ਸ਼ੇਰ ਮੁਹੰਮਦ ਖਾਨ ਦਾ, ਉਹਨੂੰ ਇੱਕ ਤਖੱਲਸ ਦਿੱਤਾ ਸੀ। ਉਹਦੀ ਡਿਊਟੀ ਲਾ ਦਿੱਤੀ ਵੀ ਤੂੰ ਕਸ਼ਮੀਰ ਵਿੱਚ ਜਿੰਨੇ ਪੰਡਤ ਵਿਦਵਾਨ ਬੰਦੇ ਨੇ ਇਹਨਾਂ ਦੇ, ਪਹਿਲਾਂ ਉਹਨਾਂ ਨੂੰ ਲਾਲਚ ਦੇ ਮਿੱਠੀ ਬੋਲੀ ਨਾਲ ਵੀ ਤੁਸੀਂ ਔਰੰਗਜ਼ੇਬ ਦੇ ਧਰਮ ਵਿੱਚ ਆ ਜਾਓ, ਇਸਲਾਮ ਅੰਦਰ ਹਕੂਮਤ ਮੁਤਾਬਕ ਤੁਰੋ, ਤੁਹਾਨੂੰ ਸੁੱਖ ਮਿਲਣਗੇ। ਜੇ ਨਹੀਂ ਮੰਨਦੇ, ਮੌਤ ਦਾ ਡਰਾਵਾ ਦੇ, ਨਹੀਂ ਮੰਨਦੇ, ਤੂੰ ਬੇਫਿਕਰ ਹੋ ਕੇ ਮੌਤ ਦੇ ਘਾਟ ਉਤਾਰ ਦੇ। ਹੁਣ ਉਹਨੇ ਬਹੁਤ ਤਸ਼ੱਦਦ ਸ਼ੁਰੂ ਕਰ ਦਿੱਤਾ ਕਸ਼ਮੀਰ।
ਜਦੋਂ ਬਹੁਤੀ ਹਲਚਲ ਸ਼ੁਰੂ ਹੋ ਗਈ, ਨਿਤ ਦਿਹਾੜੇ ਕਿਸੇ ਦਾ ਜੰਜੂ ਲਹਿ ਰਿਹਾ ਹੈ, ਤਿਲਕ ਲਾਹਿਆ ਜਾ ਰਿਹਾ ਹੈ, ਮੰਦਰ ਢਾਏ ਜਾ ਰਹੇ ਨੇ, ਬਹੁਤ ਕੁਝ ਵਾਪਰਦਾ ਹੈ, ਇੱਜ਼ਤ ਪਤ ਰੋਲੀ ਜਾ ਰਹੀ ਹੈ ਮਾਨੋ। ਤੇ ਉਸ ਵੇਲੇ 16 ਪੰਡਤ ਵਿਦਵਾਨ, ਇਹ ਇਤਿਹਾਸ ਵਿੱਚ ਲਿਖਿਆ, ਉਹਨਾਂ ਦੀ ਗਿਣਤੀ 16 ਹੈ, ਸਿਰ ਕੱਢ ਆਗੂ ਹਿੰਦੂ ਧਰਮ ਦੇ। ਉਹਨਾਂ ਇਕੱਤਰ ਹੋ ਕੇ ਵਿਚਾਰ ਕੀਤੀ ਤੇ ਵਿਚਾਰ ਇਹ ਬਣਾਈ ਵੀ ਆਪਾਂ ਅਮਰਨਾਥ ਚੱਲੀਏ, ਸ਼ਿਵ ਜੀ ਦਾ ਪਵਿੱਤਰ ਸਥਾਨ ਹੈ ਉਹਨਾਂ ਦੇ ਧਰਮ ਦਾ, ਤੇ ਅਮਰਨਾਥ ਜਾ ਕੇ ਆਪਾਂ ਆਪਣੇ ਭਾਅ ਮੁਤਾਬਕ ਅਰਦਾਸ ਬੇਨਤੀ ਕਰਕੇ ਸ਼ਿਵਜੀ ਜੀ ਦਾ ਓਟ ਆਸਰਾ ਲਈਏ। ਉਹ ਜਦੋਂ ਸਾਰੇ ਰਲ ਮਿਲ ਕੇ ਬਹੁਤੇ ਗਏ ਹੋਣਗੇ ਤੇ ਅਮਰਨਾਥ ਦੀ ਯਾਤਰਾ ਤੇ ਅਮਰਨਾਥ ਗਏ। ਇਹ ਵੀ ਉਧਰਲੇ ਪਾਸੇ ਪੈਂਦਾ ਹੈ ਅਮਰਨਾਥ, ਯਾਦ ਰੱਖਿਓ। ਤੇ ਉੱਥੇ ਜਾ ਕੇ ਉਹਨਾਂ ਆਪਣੀ ਸ਼ਰਧਾ ਮੁਤਾਬਕ ਜਿਵੇਂ ਵੀ ਅਰਦਾਸ ਬੇਨਤੀ ਕੀਤੀ ਵੀ ਇਸ ਵੇਲੇ ਸਾਡਾ ਧਰਮ ਖਤਰੇ ਵਿੱਚ ਹੈ। ਚਲੋ ਉਹਨਾਂ ਮਨ ਵਿੱਚ ਹੀ ਇੱਕ ਭਰੋਸਾ ਬਣਾਇਆ। ਆਖਰ ਉਹ ਸੱਚ ਤੇ ਇਹ ਹੈ ਵੀ ਕੌੜਾ ਸੱਚ ਸੁਣਨਾ ਮੁਸ਼ਕਲ ਹੈ ਵੀ ਉਹਨਾਂ ਨੂੰ ਕਿਤੋਂ ਸਹਾਰਾ ਨਹੀਂ ਮਿਲ ਸਕਿਆ। ਕਈਆਂ ਦੀ ਉਹਨਾਂ ਵਕਤ ਨਾਲ ਟੇਕ ਲਈ, ਧਰਮੀ ਕਹਾਉਣ ਵਾਲਿਆਂ ਦੀ। ਆਖਰ ਕਿਰਪਾ ਰਾਮ ਹੈ ਨਾ ਜਿਹੜਾ ਪੰਡਤ ਕਿਰਪਾ ਰਾਮ ਜੀ, ਫਿਰ ਉਹਨੂੰ ਮਿਲਦੇ ਨੇ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਾਂ ਵੀ ਤੁਸੀਂ ਕਦੀ ਮਨ ਵਿੱਚ ਸੋਚਿਆ ਵੀ ਕਿਰਪਾ ਰਾਮ ਵੀ ਤੇ ਪੰਡਤ ਹੀ ਹੈ? ਹੈ ਤੇ ਉਹ ਵੀ ਪੰਡਤ ਹੀ ਹੈ, ਤੇ ਪੰਡਤ ਹੀ ਬਾਕੀ ਕਸ਼ਮੀਰੀ ਲੋਕ ਨੇ ਉੱਥੋਂ ਦੇ। ਤੇ ਕਿਰਪਾ ਰਾਮ ਨੂੰ ਕਿਉਂ ਮਿਲਦੇ ਨੇ? ਇਹਦਾ ਕਾਰਨ ਹੈ, ਇਹਨੂੰ ਯਾਦ ਰੱਖਿਓ, ਬਹੁਤ ਜ਼ਰੂਰੀ। ਗੁਰੂ ਨਾਨਕ ਸਾਹਿਬ ਜੀ ਕਸ਼ਮੀਰ ਗਏ ਸਨ ਮਟਨ ਦੇ ਇਲਾਕੇ ਵਿੱਚ। ਮਟਨ ਇੱਕ ਵਿਦਵਾਨ ਪੰਡਤ ਮਿਲਿਆ ਸੀ, ਉਹਦਾ ਨਾਮ ਸੀ ਬ੍ਰਹਮਦਾਸ। ਉਹ ਵਿੱਦਿਆ ਵਿੱਚ ਬੜਾ ਵਿਦਵਾਨ ਸੀ। ਉਹ ਆਪਣੀ ਵਿੱਦਿਆ ਦਾ ਅਹੰਕਾਰ ਲੈ ਕੇ ਗੁਰੂ ਜੀ ਨਾਲ ਚਰਚਾ ਕਰਨ ਆਇਆ ਸੀ। ਕਿਹਨਾਂ ਨਾਲ? ਗੁਰੂ ਨਾਨਕ ਸਾਹਿਬ ਜੀ ਨਾਲ। ਹੁਣ ਧੰਨ ਗੁਰੂ ਨਾਨਕ ਸਾਹਿਬ ਨੇ ਜਿਹੜਾ ਆਸਾ ਕੀ ਵਾਰ ਦਾ ਬੋਲ ਨੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਇਹ ਉੱਥੇ ਉਚਾਰਿਆ ਸੀ ਤੇ ਉਹਨੂੰ ਬਚਨ ਸਮਝਾਇਆ ਸੀ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਚਖਨਾ ਚਾਖ। ਵੈਸੇ ਇਤਿਹਾਸ ਵਿੱਚ ਲਿਖਿਆ ਵੀ 13 ਦਿਨ ਚਰਚਾ ਚੱਲੀ ਸੀ। ਉਹ ਬੜਾ ਵੱਡਾ ਵਿਦਵਾਨ ਸੀ ਤੇ ਗੁਰੂ ਜੀ ਨੇ ਉਹਨੂੰ, ਬ੍ਰਹਮਦਾਸ ਨੂੰ, ਅਹੰਕਾਰ ਉਹਦਾ ਲਾਹ ਕੇ ਵਿੱਦਿਆ ਦਾ ਉਹਨੂੰ ਨਿਰੰਕਾਰ ਨਾਲ ਜੋੜਿਆ ਸੀ ਤੇ ਉਹ ਗੁਰੂ ਚਰਨਾਂ ਦਾ ਸਿੱਖ ਬਣ ਗਿਆ ਸੀ। ਬ੍ਰਹਮਦਾਸ ਪੰਡਤ ਸੀ। ਬ੍ਰਹਮਦਾਸ ਦਾ ਪੁੱਤ ਹੈ ਨਰਾਇਣ ਦਾਸ। ਹੁਣ ਇਹ ਪੀੜ੍ਹੀ ਦਰ ਪੀੜ੍ਹੀ ਗੁਰੂ ਚਰਨਾਂ ਜੁੜ ਗਏ। ਨਰਾਇਣ ਦਾਸ ਦਾ ਪੁੱਤ ਹੈ ਆੜੂ ਰਾਮ।
ਆੜੂ ਰਾਮ ਦਾ ਪੁੱਤ ਕਿਰਪਾ ਰਾਮ ਹੈ। ਕਿਰਪਾ ਰਾਮ ਦਾ ਜਿਹੜਾ ਸੰਬੰਧ ਹੈ ਨਾ, ਉਹ ਗੁਰੂ ਘਰ ਨਾਲ ਜੁੜਿਆ ਹੋਇਆ ਹੈ, ਪਹਿਲਾਂ ਤੋਂ ਸਿੱਖੀ ਧਾਰਨ ਕੀਤੀ ਹੋਈ ਹੈ। ਇਹ ਬਹੁਤ ਕੁਝ ਵਿਚਾਰਨ ਵਾਲਾ ਹੈ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਵੀ ਇੱਕ ਬ੍ਰਾਹਮਣ ਹੀ ਘਰਾਣੇ ਵਿੱਚੋਂ ਨੇ, ਪਿਛੋਕੜ ਵਿੱਚੋਂ। ਗੁਰੂ ਅਰਜਨ ਸਾਹਿਬ ਵੇਲੇ ਇੱਕ ਸਿੱਖ ਹੋਇਆ ਭਾਈ ਪਰਾਗਾ ਜੀ, ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਨੇ। ਹੁਣ ਜਦੋਂ ਇਹ ਕਿਰਪਾ ਰਾਮ ਗੁਰੂ ਘਰ ਜੁੜਿਆ ਹੋਇਆ ਹੈ, ਅਨੰਦਪੁਰ ਸਾਹਿਬ ਕਿਰਪਾ ਰਾਮ ਆਉਂਦਾ ਜਾਂਦਾ ਹੈ। ਅਨੰਦਪੁਰ ਸਾਹਿਬ ਵਿੱਦਿਆ ਦੇਣ ਦਾ ਜਿਹੜਾ ਪ੍ਰਬੰਧ ਹੈ, ਕੁਝ ਸੇਵਾ ਸੰਭਾਲ ਇਹਨੂੰ ਵੀ ਮਹਾਰਾਜ ਨੇ ਦਿੱਤੀ ਹੋਈ ਹੈ ਕਿਰਪਾ ਰਾਮ ਨੂੰ। ਹੁਣ ਕਸ਼ਮੀਰੀ ਪੰਡਤ ਕਿਰਪਾ ਰਾਮ ਨੂੰ ਮਿਲਦੇ ਨੇ ਵੀ ਕਿਰਪਾ ਰਾਮ ਜੀ, ਤੁਸੀਂ ਤੇ ਗੁਰੂ ਚਰਨਾਂ ਵਿੱਚ ਜੁੜੇ ਹੋਏ ਹੋ, ਇਸ ਵੇਲੇ ਸਾਡੀ ਕੋਈ ਬਾਂਹ ਨਹੀਂ ਫੜਦਾ, ਕਿਰਪਾ ਕਰ ਸਾਨੂੰ ਗੁਰੂ ਚਰਨਾਂ ਵਿੱਚ ਲੈ ਕੇ ਜਾ। ਜਿਵੇਂ ਵਿਚੋਲਾ ਨਹੀਂ ਆਪਾਂ ਵਿਚਕਾਰ ਪਾਉਂਦੇ। ਹੁਣ ਕਿਰਪਾ ਰਾਮ ਨੂੰ ਗੁਰੂ ਘਰ ਦਾ ਸਿਧਾਂਤ ਪਤਾ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਉਹ ਉਸ ਵੇਲੇ ਸਾਰੇ ਕਸ਼ਮੀਰੀ ਪੰਡਤ 16 ਆਏ ਸਨ, ਵੈਸੇ ਇਤਿਹਾਸ ਲਿਖਿਆ, 17ਵਾਂ ਕਿਰਪਾ ਰਾਮ ਹੈ। ਉਹਨਾਂ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਆ ਗਿਆ। ਨੇਤਰਾਂ ਵਿੱਚ ਨੀਰ ਭਰਿਆ ਹੋਇਆ ਪੰਡਤਾਂ ਦੇ, ਅੱਖਾਂ ਵਿੱਚ ਅੱਥਰੂ ਨੇ। ਬੇਨਤੀ ਕਰਦੇ ਨੇ, ਸਤਿਗੁਰੂ, ਸਾਡਾ ਸਭ ਕੁਝ ਹੀ ਲੁੱਟਿਆ ਜਾ ਰਿਹਾ ਹੈ, ਸਾਡਾ ਧਰਮ ਖਤਰੇ ਵਿੱਚ ਹੈ, ਸਾਡੇ ਪਰਿਵਾਰ ਖਤਰੇ ਵਿੱਚ ਨੇ, ਸਾਡਾ ਤਿਲਕ ਜੰਜੂ ਖਤਰੇ ਵਿੱਚ ਹੈ, ਸਾਡੇ ਧਾਰਮਿਕ ਅਸਥਾਨ ਖਤਰੇ ਵਿੱਚ ਨੇ। ਇਤਿਹਾਸ ਵਿੱਚ ਬੋਲ ਨੇ, ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਂਹ ਅਸਾਡੀ ਪਕੜੀਐ ਗੁਰੂ ਹਰਗੋਬਿੰਦ ਸਾਹਿਬ ਕੇ ਨੰਦ। ਜਦੋਂ ਗੁਰੂ ਪਾਤਸ਼ਾਹ ਕੋਲੋਂ ਉਹਨਾਂ ਰੋ ਕੇ ਬੇਨਤੀ ਕੀਤੀ, ਗੁਰੂ ਘਰ ਬੜਾ ਦਿਆਲੂ ਹੈ, ਯਾਦ ਰੱਖਿਓ। ਸਾਹਿਬ ਨੇ ਇੱਕ ਬਚਨ ਸਮਝਾਇਆ, ਭਲਿਓ, ਵੈਸੇ ਮੇਰਾ ਜੰਜੂ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਪੰਡਤ ਹਰਦਿਆਲ ਜੀ 9 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਨੂੰ ਜੰਜੂ ਪਾਉਣ ਆਏ ਸਨ, ਮੈਂ ਨਹੀਂ ਪਹਿਨਿਆ, ਬਲਕਿ ਮੈਂ ਤੇ ਸਮਝਾਇਆ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤੇ ਪਾਂਡੇ ਕਤ। ਪਰ ਦੂਜੀ ਗੱਲ ਇਹ ਹੈ ਵੀ ਮੈਂ ਪਹਿਨਦਾ ਭਾਵੇਂ ਨਹੀਂ, ਪਰ ਜੇ ਔਰੰਗਜ਼ੇਬ ਧੱਕੇ ਨਾਲ ਲਾਹ ਰਿਹਾ ਹੈ ਤੇ ਤੁਸੀਂ ਗੁਰੂ ਨਾਨਕ ਦੇ ਘਰ ਦੀ ਟੇਕ ਲਈ ਹੈ, ਮੈਂ ਧੱਕੇ ਨਾਲ ਜੰਜੂ ਲਾਹੁਣ ਵੀ ਨਹੀਂ ਦੇਣਾ। ਉਹਨਾਂ ਦੇ ਮਨ ਨੂੰ ਅੱਖਾਂ ਦੇ ਅੱਥਰੂ ਸਾਫ਼ ਕਰਕੇ ਗੁਰੂ ਜੀ ਨੇ ਬਚਨ ਸਮਝਾਏ, ਤੁਸੀਂ ਕਹਿ ਦਿਓ ਜਾ ਕੇ ਔਰੰਗਜ਼ੇਬ ਨੂੰ, ਸੁਨੇਹਾ ਲਾ ਦਿਓ, ਸਾਡਾ ਗੁਰੂ ਗੁਰੂ ਤੇਗ ਬਹਾਦਰ ਜੀ ਹੈ ਤੇ ਤੁਸੀਂ ਉਹਨਾਂ ਨੂੰ ਇਸਲਾਮ ਵਿੱਚ ਲੈ ਆਓ, ਅਸੀਂ ਸਾਰੇ ਆ ਜਾਵਾਂਗੇ।
ਯਾਦ ਰੱਖੋ, ਜਿੰਨੇ ਬ੍ਰਾਹਮਣ ਪੰਡਤ ਨੇ ਉਹ ਕਸ਼ਮੀਰ ਗਏ। ਪਹਿਲਾਂ ਉਹਨਾਂ ਸੁਨੇਹਾ ਲਾਇਆ ਉਹ ਸ਼ੇਰ ਮੁਹੰਮਦ ਅਫਗਾਨ ਨੂੰ, ਜਿਹੜਾ ਉੱਥੋਂ ਦਾ ਹਾਕਮ ਹੈ। ਉਹਨੇ ਸੁਨੇਹਾ ਲਾਇਆ ਦਿੱਲੀ ਦੇ ਹਾਕਮ ਸਾਫੀ ਖਾਨ ਨੂੰ, ਸਫੀ ਖਾਨ। ਸਫੀ ਖਾਨ ਨੇ ਸੁਨੇਹਾ ਲਾਇਆ ਔਰੰਗਜ਼ੇਬ ਨੂੰ। ਔਰੰਗਜ਼ੇਬ ਓਨੀ ਦਿਨੀ ਹਸਨ ਅਬਦਾਲ ਵਿੱਚ ਹੈ। ਹਸਨ ਅਬਦਾਲ ਉਹ ਹੈ ਜਿੱਥੇ ਗੁਰਦੁਆਰਾ ਪੰਜਾ ਸਾਹਿਬ ਹੈ, ਕਿਉਂਕਿ ਉੱਥੇ ਬਗਾਵਤ ਹੋ ਰਹੀ ਸੀ ਉਹਦੇ ਵਿਰੁੱਧ। ਤੇ ਹਕੂਮਤ ਹਮੇਸ਼ਾ ਹੀ, ਅੱਜ ਵੀ ਇਹ ਕਰਦੀ ਹੈ, ਜਿੱਥੇ ਬਗਾਵਤ ਹੋਵੇ ਉੱਥੇ ਦਬਾਉਂਦੀ ਹੈ। ਔਰੰਗਜ਼ੇਬ ਤਾਂ ਕਰਕੇ ਹਸਨ ਅਬਦਾਲ ਗਿਆ ਹੋਇਆ ਹੈ ਉਹਨਾਂ ਦਿਨਾਂ ਅੰਦਰ। ਉਹਨੂੰ ਔਰੰਗਜ਼ੇਬ ਨੂੰ ਜਦੋਂ ਸੁਨੇਹਾ ਪਹੁੰਚਿਆ ਵੀ ਪੰਡਤਾਂ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਸਾਡਾ ਗੁਰੂ ਗੁਰੂ ਤੇਗ ਬਹਾਦਰ ਜੀ ਹੈ, ਤੁਸੀਂ ਉਹਨਾਂ ਨੂੰ ਇਸਲਾਮ ਵਿੱਚ ਲੈ ਆਵੋ, ਮੁਸਲਮਾਨ ਬਣਾ ਲਵੋ, ਅਸੀਂ ਸਾਰੇ ਬਣ ਜਾਵਾਂਗੇ। ਵੇਖੋ, ਇੱਥੇ ਦੋ ਗੱਲਾਂ ਬੜੀਆਂ ਵਿਚਾਰਨ ਵਾਲੀਆਂ। ਇੱਕ ਤੇ ਵਿਚਾਰਨ ਵਾਲੀ ਇਹ ਹੈ ਵੀ ਪੰਡਤਾਂ ਨੂੰ ਹੁਣ ਗੁਰੂ ਤੇਗ ਬਹਾਦਰ ਜੀ ਤੇ ਕਿੰਨਾ ਭਰੋਸਾ ਹੈ, ਕਿੰਨਾ ਭਰੋਸਾ ਹੈ। ਉਹਨਾਂ ਨੂੰ ਇਹ ਵੀ ਪਤਾ ਹੈ ਵੀ ਇਹ ਸਾਡੇ ਵਾਲੇ ਧਰਮ ਚਿੰਨ੍ਹ ਤੇ ਪੈਣ ਦੇ ਨਹੀਂ। ਕਿੱਡਾ ਗੁਰੂ ਘਰ ਪਵਿੱਤਰ ਹੈ ਵੀ ਗੁਰੂ ਘਰ ਜੀ ਦਾ ਸੁਨੇਹਾ ਉਹਨਾਂ ਹਿਰਦੇ ਵਿੱਚ ਵਸਾ ਲਿਆ ਵੀ ਜੇ ਗੁਰੂ ਜੀ ਨੇ ਕਹਿ ਦਿੱਤਾ ਤੇ ਸਾਡੀ ਬਾਂਹ ਪਕੜ ਲਈ ਹੈ। ਉਹ ਵੀ ਬੋਲ ਨੇ ਭੱਟ ਚਾਂਦ ਦੇ, ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋਡੀਐ। ਹਜੂਰ ਨੇ ਇਹ ਵਿਚਾਰ ਬਣਾ ਲਈ ਸੀ ਉਹ ਪੰਡਤਾਂ ਦੇ ਆਉਣ ਵੇਲੇ ਕਿ ਹੁਣ ਇਹ ਜ਼ੁਲਮ ਨੂੰ ਠੱਲਣ ਦੇ ਲਈ ਸ਼ਹਾਦਤ ਦਾ ਜਾਮ ਪੀਣਾ ਪੈਣਾ। ਇੱਧਰ ਔਰੰਗਜ਼ੇਬ ਕੋਲ ਸੁਨੇਹਾ ਪਹੁੰਚ ਗਿਆ। ਔਰੰਗਜ਼ੇਬ ਨੇ ਬਹੁਤ ਜਲਦੀ ਸੁਨੇਹਾ ਲਾ ਦਿੱਤਾ ਸਫੀ ਖਾਨ ਨੂੰ, ਕਹਿ ਦਿੱਤਾ ਵੀ ਇਹ ਤੇ ਗੱਲ ਬਹੁਤ ਸੌਖੀ ਹੋ ਗਈ ਹੈ, ਕਿੱਥੇ ਇੰਨੇ ਲੋਕਾਂ ਤੇ ਜ਼ੁਲਮ ਕਰਨਾ, ਕਿੱਥੇ ਹੁਣ ਇੱਕ ਇੱਕ ਨੂੰ ਮਨਾਉਣਾ। ਤੁਸੀਂ ਸੋਚ ਕੇ ਵੇਖੋ, ਕਿੱਥੇ ਇੰਨਿਆਂ ਨੂੰ ਮਨਾਉਣਾ, ਕਿੱਥੇ ਇੱਕ ਨੂੰ ਮਨਾਉਣਾ। ਤੇ ਉਸ ਵੇਲੇ ਉਹਨੇ ਕਹਿ ਦਿੱਤਾ ਵੀ ਤੁਸੀਂ ਜਲਦੀ ਨਾਲ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰੋ, ਜਿਵੇਂ ਵੀ ਹੁੰਦਾ ਲਾਲਚ ਦੇ ਕੇ, ਸੁੱਖ ਸਹੂਲਤਾਂ ਦੇ ਕੇ, ਮੌਤ ਦਾ ਡਰਾਵਾ ਦੇ ਕੇ, ਆਖਰ ਤੁਸੀਂ ਉਹਨੂੰ ਇਸਲਾਮ ਵਿੱਚ ਲੈ ਕੇ ਆਓ। ਇਧਰ ਸਤਿਗੁਰੂ ਵੀ ਧੰਨ ਹੈ, ਗੁਰੂ ਜੀ ਨੇ ਆਪੀ ਤਿਆਰੀ ਬੰਨ੍ਹ ਲਈ। ਪਰਉਪਕਾਰ ਕਰਨਾ ਹੋਵੇ ਤੇ ਆਪੀ ਤਿਆਰੀ ਬੰਨ੍ਹਣੀ ਪੈਂਦੀ ਹੈ। ਗੁਰੂ ਜੀ ਨੇ ਸਿੱਖ ਸੰਗਤਾਂ ਇਕੱਤਰ ਹੋਈਆਂ ਅਨੰਦਪੁਰ ਸਾਹਿਬ, ਸਭਨਾਂ ਨੂੰ ਰੱਬੀ ਉਪਦੇਸ਼ ਦਿੱਤਾ, ਰਜਾ ਵਿੱਚ ਰਹਿਣ ਦਾ ਹੁਕਮ ਸਮਝਾ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਬਖਸ਼ੀ। ਗੱਦੀ ਦੇ ਕੇ ਗਏ ਨੇ ਮਹਾਰਾਜ, ਯਾਦ ਰੱਖਿਓ ਇਹ ਗੱਲ। ਜੁਲਾਈ ਮਹੀਨੇ ਇਹ ਗੁਰਤਾ ਗੱਦੀ ਦਿੱਤੀ ਹੈ। ਗੁਰਤਾ ਗੱਦੀ ਬਖਸ਼ ਕੇ ਤੇ ਸਮੁੱਚਾ ਉਪਦੇਸ਼ ਦੇ ਕੇ ਮਾਤਾ ਗੁਜਰੀ ਜੀ ਨੂੰ ਮਾਨੋ ਨੇਤਰਾਂ ਰਾਹੀਂ ਉਪਦੇਸ਼ ਸਮਝਾਇਆ, ਗੁਜਰੀ, ਇਹ ਪਹਿਲੀ ਸ਼ਹਾਦਤ ਔਰੰਗਜ਼ੇਬ ਦੇ ਜ਼ੁਲਮ ਨੂੰ ਠੱਲ੍ਹ ਪਾਉਣ ਵਾਸਤੇ ਮੈਂ ਦੇਣ ਚੱਲਿਆ, ਪਰ ਜੇ ਇਹਦੀ ਪਿਆਸ ਨਾ ਬੁਝੀ, ਆਉਣ ਵਾਲੇ ਸਮੇਂ ਵਿੱਚ ਸ਼ਹਾਦਤਾਂ ਹੋਰ ਵੀ ਦੇਣੀਆਂ ਪੈਣਗੀਆਂ। ਤੇ ਇਸ ਕਾਰਨ ਤੂੰ ਸਿੱਖੀ ਨੂੰ, ਆਖਰ ਮਾਂ ਹੈ ਸਿੱਖ ਧਰਮ ਦੀ, ਇਹਨੂੰ ਬੜੇ ਪਿਆਰ ਨਾਲ ਸੰਭਾਲ ਕੇ ਰੱਖਣਾ ਹੈ, ਸਿਦਕ ਵਿੱਚ ਰਹਿਣਾ, ਰਜ਼ਾ ਵਿੱਚ ਰਹਿਣਾ। ਸੰਖੇਪ ਕਹਾਂ ਤੁਹਾਨੂੰ, ਮਹਾਰਾਜ ਜੀ ਪੰਜ ਸਿੱਖਾਂ ਨੂੰ ਨਾਲ ਲੈ ਕੇ ਗਏ। ਸੰਗਤਾਂ ਬਹੁਤ ਚਾਹੁੰਦੀਆਂ ਸਨ ਹਜ਼ਾਰਾਂ ਦੀ ਗਿਣਤੀ ਵਿੱਚ ਵੀ ਅਸੀਂ ਤੁਹਾਡੇ ਨਾਲ ਜਾਣਾ ਹੈ ਦਿੱਲੀ ਨੂੰ, ਪਰ ਹਜ਼ੂਰ ਨੇ ਸਭਨਾਂ ਨੂੰ ਮਨਾਹੀ ਕੀਤੀ, ਨਹੀਂ। ਪੰਜ ਸਿੱਖ ਲੈ ਕੇ ਗਏ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੈ ਜੀ, ਭਾਈ ਗੁਰਦਿੱਤਾ ਜੀ। ਇਹ ਭਾਈ ਗੁਰਦਿੱਤਾ ਜੀ ਬਾਬਾ ਬੁੱਢਾ ਜੀ ਦੇ ਪੋਤਰੇ ਨੇ, ਬਾਬਾ ਬੁੱਢਾ ਸਾਹਿਬ ਜੀ ਦੇ। ਪੰਜ ਸਿੱਖ ਲੈ ਕੇ ਬਾਕੀਆਂ ਨੂੰ ਰੱਬੀ ਹੁਕਮ ਵਿੱਚ ਰਹਿਣ ਦੀ ਗੱਲ ਸਮਝਾ ਕੇ, ਆਪਣੇ ਪੁੱਤ ਨੂੰ ਵੀ ਗੁਰੂ ਕਲਗੀਧਰ ਜੀ ਨੂੰ ਸੀਨੇ ਨਾਲ ਲਾ ਕੇ, ਰੱਬੀ ਉਪਦੇਸ਼ ਦੇ ਕੇ, ਗੁਰਗੱਦੀ ਦੇ ਕੇ, ਸਭ ਕੁਝ ਸਮਝਾ ਕੇ ਆਖਰ ਚੱਲੇ ਨੇ। ਛੋਟੀ ਬਾਤ ਨਹੀਂ ਹੈ। ਆਮ ਦੁਨਿਆਵੀ ਹੁਣ ਸਮੇਂ ਦੀ ਬੜੀ ਸੀਮਾ ਹੈ। 4 ਦਿਨ ਬੰਦਾ ਕਿਤੇ ਕਿਰਤਕਾਰ ਕਰਨ ਵੀ ਜਾਂਦਾ ਹੈ ਨਾ, ਪਤਾ ਹੈ ਵੀ ਇਹਨੇ ਚਾਰ ਪੈਸੇ ਕਮਾਉਣ ਜਾਣਾ, ਵਾਪਸ ਪਰਤ ਆਉਣਾ, ਫੋਨ ਤੇ ਨਿੱਤ ਗੱਲ ਹੋਣੀ ਹੈ, ਲੋਕ ਤਾਂ ਵੀ ਅੱਖਾਂ ਵਿੱਚੋਂ ਅੱਥਰੂ ਵਹਾਉਂਦੇ ਨੇ, ਪਰਿਵਾਰਕ ਲੋਕ, ਸਾਡਾ ਘਰ ਦਾ ਜੀ ਦੂਰ ਚੱਲਿਆ। ਪਰ ਧੰਨ ਗੁਰੂ ਤੇਗ ਬਹਾਦਰ ਜੀ ਤੇ ਸ਼ਹਾਦਤ ਦੇਣ ਚੱਲੇ ਨੇ, ਵਾਪਸ ਨਹੀਂ ਪਰਤਣਾ ਉਸ ਰੂਪ ਅੰਦਰ। ਹੁਣ ਮਹਾਰਾਜ ਇੱਥੋਂ ਚੱਲੇ, ਕਈ ਥਾਵਾਂ ਤੇ ਰਾਹ ਵਿੱਚ ਸਮਾਣਾ, ਪਟਿਆਲਾ, ਅੱਗੇ ਚੱਲ ਕੇ ਜੀਂਦ, ਰੋਹਤਕ, ਹੋਰ ਬੇਅੰਤ ਥਾਵਾਂ ਤੇ ਰੱਬੀ ਉਪਦੇਸ਼ ਦਿੰਦਿਆਂ ਦਿੰਦਿਆਂ ਗਏ ਨੇ। ਇਵੇਂ ਨਹੀਂ ਗਏ, ਜਿੱਥੋਂ ਦੀ ਲੰਘ ਰਹੇ ਨੇ, ਰਾਹ ਵਿੱਚ ਸੰਗਤਾਂ ਨੂੰ ਰੱਬੀ ਉਪਦੇਸ਼ ਦਿੰਦਿਆਂ ਜਾ ਰਹੇ ਨੇ ਔਰ ਆਖਰ ਆਗਰੇ ਪਹੁੰਚ ਗਏ। ਆਗਰੇ ਦੀ ਧਰਤੀ ਤੇ ਵੀ ਰੱਬੀ ਉਪਦੇਸ਼ ਵੰਡਿਆ ਸਿੱਖ ਸੰਗਤ ਨੂੰ। ਉੱਥੇ ਫਿਰ ਇੱਥੇ ਇਧਰੋਂ ਸਫੀ ਖਾਨ, ਅਸਲ ਵਿੱਚ ਜਿਹੜਾ ਆਗਰਾ ਸੀ ਨਾ, ਰਾਜਧਾਨੀ ਸੀ ਉਸ ਵੇਲੇ, ਬੜਾ ਵੱਡਾ ਸ਼ਹਿਰ ਸੀ, ਔਰੰਗਜ਼ੇਬ ਦਾ ਬੜਾ ਵੱਡਾ ਟਿਕਾਣਾ ਸੀ ਇਸ ਪਾਸੇ ਨੂੰ। ਹਕੂਮਤ ਜਿਹੜੀ ਵੀ ਹੁੰਦੀ ਸੀ, ਉਹਨਾਂ ਦਾ ਇੱਕ ਵੱਡਾ ਟਿਕਾਣਾ ਹੁੰਦਾ ਸੀ ਇੱਥੇ। ਤਾਂ ਹਜ਼ੂਰ ਆਗਰੇ ਪਹੁੰਚੇ ਨੇ ਔਰ ਆਗਰੇ ਜਾ ਕੇ ਇੱਥੇ ਸਤਿਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਕੇ ਜ਼ਾਲਮਾਂ ਨੇ ਇੱਕ ਪਿੰਜਰੇ ਵਿੱਚ ਪਾਇਆ ਹੈ। ਉਹ ਪਿੰਜਰਾ ਅਜਿਹਾ ਹੈ, ਤਿੱਖੇ ਲੋਹੇ ਦੇ ਉਹਦੇ ਵਿੱਚ ਕਿੱਲ ਲੱਗੇ ਹੋਏ ਨੇ, ਨਾ ਬਹਿ ਸਕਦੇ ਨੇ, ਨਾ ਖਲੋ ਸਕਦੇ ਨੇ। ਬਹੁਤ ਤਿੱਖਾ ਤੇ ਭੀੜਾ, ਜਿਹਦੇ ਵਿੱਚ ਸਰੀਰ ਵੀ ਇੱਕ ਫਸ ਕੇ ਵਿੱਚ ਆਉਂਦਾ ਹੈ। ਉਹ ਪਿੰਜਰੇ ਵਿੱਚ ਹਜ਼ੂਰ ਜੀ ਨੂੰ ਕੈਦੀ ਬਣਾ ਕੇ ਆਪਣੇ ਭਾਣੇ ਪਾਪੀਆਂ ਨੇ ਪਾਇਆ।
ਯਾਦ ਰੱਖਿਓ, ਇੱਥੇ ਭਾਈ ਮਤੀ ਦਾਸ, ਸਤੀ ਦਾਸ ਜੀ ਤੇ ਦਿਆਲਾ ਜੀ ਨੂੰ ਗ੍ਰਿਫਤਾਰ ਕੀਤਾ। ਜਿਹੜੇ ਦੋ ਸਿੱਖ ਬਾਕੀ ਨੇ ਨਾ, ਭਾਈ ਉਦੈ ਜੀ ਤੇ ਭਾਈ ਕਿਹੜੇ ਨੇ, ਬਾਬਾ ਗੁਰਦਿੱਤਾ ਜੀ, ਇਹਨਾਂ ਨੂੰ ਹਜ਼ੂਰ ਨੇ ਆਪ ਹੀ ਪਾਸੇ ਕਰ ਦਿੱਤਾ ਸੀ। ਇਹ ਇਤਿਹਾਸ ਵਿੱਚ ਹੈ। ਇਹਨਾਂ ਨੂੰ ਸਮਝਾਇਆ ਸੀ ਵੀ ਤੁਸੀਂ ਅਨੰਦਪੁਰ ਸਾਹਿਬ ਨਾਲ ਵਾਰਤਾਲਾਪ ਰੱਖਣੀ ਹੈ, ਸੁਨੇਹਾ ਇੱਧਰ ਉੱਧਰ ਪਹੁੰਚਾਉਣਾ ਹੈ। ਇਹ ਗੁਰੂ ਜੀ ਨੇ ਹੀ ਸੇਵਾ ਲਾਈ ਸੀ। ਇਸ ਕਾਰਨ ਇਹ ਜਾਂਦੇ ਵੀ ਅੱਗੇ ਪਿੱਛੇ ਸਨ ਜਦੋਂ ਦਿੱਲੀ ਨੂੰ ਗਏ ਨੇ। ਇੱਥੋਂ ਗ੍ਰਿਫਤਾਰ ਕਰਕੇ ਦਿੱਲੀ ਲੈ ਆਏ। ਦਿੱਲੀ ਜਿਹੜਾ ਚਾਂਦਨੀ ਚੌਂਕ ਹੈ, ਪਹਿਲਾਂ ਇੱਥੇ ਇੱਕ ਕੋਤਵਾਲੀ ਹੈ। ਬਹੁਤ ਧਿਆਨ ਨਾਲ ਸੁਣਿਓ, ਆਪਾਂ ਅੱਜ ਵਿਚਾਰਨ ਲੱਗੇ ਹਾਂ ਤੇ ਇੱਕ ਇੱਕ ਪੱਖ ਵਿਚਾਰੀਏ। ਇੱਕ ਕੋਤਵਾਲੀ ਅੰਦਰ ਕੈਦੀ ਬਣਾ ਕੇ ਹਜ਼ੂਰ ਜੀ ਨੂੰ ਰੱਖਿਆ ਹੈ, ਕੁਛ ਦਿਨ ਰੱਖਿਆ ਤੇ ਭੁੱਖਿਆਂ ਤੇ ਪਿਆਸਿਆਂ ਰੱਖਿਆ ਹੈ, ਭੁੱਖਿਆਂ ਪਿਆਸਿਆਂ ਹਜ਼ੂਰ ਨੂੰ ਰੱਖਿਆ ਹੈ। ਔਰ ਉਸ ਤੋਂ ਬਾਅਦ ਇੱਥੇ ਇੱਕ ਹਵੇਲੀ ਸੀ, ਇਤਿਹਾਸ ਵਿੱਚ ਲਿਖਿਆ ਹੈ, ਚਾਂਦਨੀ ਚੌਂਕ ਦੇ ਨੇੜੇ ਹਵੇਲੀ ਸੀ ਨਾ ਜਿਹੜੀ, ਮੁਸਲਮਾਨਾਂ ਦਾ ਇਹ ਇਸਲਾਮ ਦਾ ਮੰਨਣਾ ਸੀ ਵੀ ਇੱਥੇ ਬਦਰੂਹਾਂ ਰਹਿੰਦੀਆਂ ਨੇ। ਜਿਹੜਾ ਹਵੇਲੀ ਵਿੱਚ ਇੱਕ ਵਾਰੀ ਅੰਦਰ ਚਲਿਆ ਗਿਆ, ਉਹ ਬਾਹਰ ਨਹੀਂ ਆ ਸਕਦਾ। ਉਹਨਾਂ ਦੀ ਮਨੌਤ ਸੀ ਵੀ ਇੱਥੇ ਬਹੁਤ ਵੱਡਾ ਖਤਰਾ ਹੈ, ਇਸ ਹਵੇਲੀ ਅੰਦਰ ਆਵਾਜ਼ਾਂ ਆਉਂਦੀਆਂ ਨੇ ਕਈ ਤਰ੍ਹਾਂ ਦੀਆਂ ਰਾਤ ਵੇਲੇ। ਤੇ ਉਹਨਾਂ ਪਹਿਲਾ ਵਿਚਾਰ ਬਣਾਇਆ, ਗੁਰੂ ਤੇਗ ਬਹਾਦਰ ਜੀ ਅਤੇ ਸਿੱਖਾਂ ਨੂੰ ਉਸ ਹਵੇਲੀ ਵਿੱਚ ਜਿਵੇਂ ਕਿਵੇਂ ਉਹਨਾਂ ਦਿਨ ਵੇਲੇ ਹਜ਼ੂਰ ਨੂੰ ਅੰਦਰ ਕਰ ਦਿੱਤਾ ਵੀ ਬਦਰੂਹਾਂ ਦੇ ਵੱਸ ਪੈ ਜਾਣਗੇ। ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਖੁਦ ਪਰਮੇਸ਼ਰ ਨੇ। ਇਉਂ ਜਾਣੋ, ਇੱਕ ਬੇਨਤੀ ਕਰਾਂ ਵੀ ਜਦੋਂ ਅਨੰਦਪੁਰ ਸਾਹਿਬ ਵਸਾਇਆ ਸੀ ਨਾ, ਲੰਮਾ ਵਿਸਤਾਰ ਤੇ ਵੱਖਰਾ ਹੈ, ਇੱਥੇ ਇੱਕ ਬੜੀ ਵੱਡੀ ਮਨੌਤ ਸੀ। ਇੱਥੇ ਮਾਖੋਵਾਲ ਪਿੰਡ ਦੀ ਜ਼ਮੀਨ ਵੀ ਮਹਾਰਾਜ ਨੇ ਖਰੀਦੀ। ਮਾਖੋਵਾਲ ਦੀ ਗੱਲ ਬੜੀ ਪ੍ਰਚਲਿਤ ਸੀ ਵੀ ਇੱਥੇ ਮਾਖੋ ਨਾਂ ਦਾ ਦੈਂਤ ਰਹਿੰਦਾ ਹੈ, ਉਹ ਕਿਸੇ ਨੂੰ ਵਸਣ ਨਹੀਂ ਦਿੰਦਾ। ਗੁਰੂ ਜੀ ਨੇ ਉੱਥੇ ਅਨੰਦਪੁਰ ਸਾਹਿਬ ਵਸਾਇਆ ਹੈ ਤੇ ਮਨ ਵਿੱਚ ਖਿਆਲ ਹੈ ਵੀ ਮਾਖੋ ਦੈਂਤ ਵੀ ਮਾਨੋ ਗੁਰੂ ਜੀ ਨੂੰ ਨਮਸਕਾਰ ਹੀ ਕਰਦਾ ਹੋਵੇਗਾ, ਜੇ ਉਹਨਾਂ ਦੀ ਮਨੌਤ ਸੀ। ਹੁਣ ਉਹ ਹਵੇਲੀ ਅੰਦਰ ਇਹਨਾਂ ਦਾ ਵਿਚਾਰ ਸੀ, ਪਰ ਹਜ਼ੂਰ ਸੱਚੇ ਪਾਤਸ਼ਾਹ ਬਿਲਕੁਲ ਅਡੋਲ ਨੇ, ਰੱਬੀ ਸ਼ੁਕਰ ਵਿੱਚ ਨੇ। ਆਖਰ ਸਤਿਗੁਰੂ ਪਾਤਸ਼ਾਹ ਦੇ ਫਿਰ ਸਾਹਮਣੇ ਜਿਹੜਾ ਚਾਂਦਨੀ ਚੌਂਕ ਹੈ, ਪਹਿਲਾਂ ਜ਼ਾਲਮਾਂ ਨੇ ਉੱਥੇ 11 ਨਵੰਬਰ 1675 ਈਸਵੀ ਨੂੰ ਨਵੰਬਰ ਮਹੀਨੇ ਪਹਿਲਾਂ ਤਿੰਨ ਸਿੱਖਾਂ ਨੂੰ ਬਾਹਰ ਕੱਢਦੇ ਨੇ। ਕਈ ਦਿਨ ਕੈਦ ਵਿੱਚ ਰੱਖੇ ਹੋਏ ਸਨ।
ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਲਾਲਚ ਤੇ ਦਿੱਤੇ ਦਿੱਤੇ ਸੁੱਖ ਸਹੂਲਤਾਂ ਦੇ, ਮੌਤ ਦਾ ਭੈ ਦਿੱਤਾ। ਜਦੋਂ ਗੱਲ ਨਾ ਬਣੀ, ਮਤੀ ਦਾਸ ਜੀ ਨੂੰ ਆਰੇ ਨਾਲ ਚੀਰਦੇ ਨੇ। ਭਾਈ ਮਤੀ ਦਾਸ ਨੇ ਬੜਾ ਪਿਆਰਾ ਬੋਲ ਕਿਹਾ ਸੀ, ਆਰੇ ਨਾਲ ਚੀਰ ਸਿੱਧਾ ਪਾਇਓ, ਕੱਲ੍ਹ ਕਦੀ ਇਤਿਹਾਸ ਕਲੰਕਿਤ ਨਾ ਹੋ ਜਾਏ ਵੀ ਮਤੀ ਦਾਸ ਸ਼ਾਇਦ ਆਰੇ ਤੋਂ ਡਰਦਿਆਂ ਕੰਬ ਗਿਆ ਹੋਵੇਗਾ ਤੇ ਚੀਰ ਟੇਢਾ ਮੇਢਾ ਪੈ ਗਿਆ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਦੁਫਾੜ ਜ਼ਾਲਮ ਕਰਦਾ ਹੈ। ਬਾਬਾ ਮਤੀ ਦਾਸ ਜੀ ਜਪਜੀ ਸਾਹਿਬ ਦਾ ਪਾਠ ਆਰੰਭ ਕਰਦੇ ਨੇ, ਦੁਫਾੜ ਹੋ ਗਿਆ ਸਰੀਰ ਵਿਚਕਾਰੋਂ, ਤੇ ਜਦੋਂ ਦੁਫਾੜ ਹੋ ਕੇ ਡਿੱਗਿਆ, ਦੋਨਾਂ ਟੁਕੜਿਆਂ ਵਿੱਚੋਂ ਸਰੀਰ ਦੇ ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਆਉਂਦੀ ਹੈ। ਸਾਡਾ ਇਤਿਹਾਸ ਕਹਿੰਦਾ ਹੈ, ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਣ ਤੇ ਆਖਰ ਅੰਤਰ ਆਤਮਾ ਪਰਮਾਤਮਾ ਵਿੱਚ ਲੀਨ ਹੋ ਗਿਆ। ਫਿਰ ਭਾਈ ਦਿਆਲਾ ਜੀ ਨੂੰ, ਹੁਣ ਉਹ ਚਾਹੁੰਦਾ ਜ਼ਾਲਮ ਵੀ ਗੁਰੂ ਦੇ ਸਾਹਮਣੇ ਸਿੱਖਾਂ ਨੂੰ ਇਵੇਂ ਸ਼ਹੀਦ ਕਰਾਂ, ਸ਼ਾਇਦ ਹਿਰਦਾ ਇਹਨਾਂ ਦਾ ਕੰਬ ਜਾਏ। ਗੁਰੂ ਜੀ ਨੇ ਇੱਕ ਵੱਖਰੀ ਬਾਤ ਸਮਝਾ ਦਿੱਤੀ ਸੀ ਨੇਤਰਾਂ ਰਾਹੀਂ ਸਿੱਖਾਂ ਨੂੰ, ਭਲਿਓ, ਮੈਂ ਆਪਣੀ ਵਾਰੀ ਲਾਹੌਰ ਦੇ ਚੁੱਕਿਆ ਪਹਿਲਾਂ ਤੱਤੀ ਤਵੀ ਤੇ ਬਹਿ ਕੇ। ਉਦੋਂ ਪੰਜ ਸਿੱਖ ਵੇਖਦੇ ਸਨ ਗੁਰੂ ਸ਼ਹਾਦਤ ਦੇ ਰਿਹਾ ਹੈ, ਅੱਜ ਗੁਰੂ ਵੇਖਦਾ ਸਿੱਖ ਸ਼ਹਾਦਤ ਦੇ ਰਹੇ ਨੇ। ਫਿਰ ਬਾਅਦ ਵਿੱਚ ਜ਼ਾਲਮਾਂ ਨੇ ਬਾਬਾ ਭਾਈ ਦਿਆਲਾ ਜੀ ਨੂੰ, ਭਾਈ ਮਨੀ ਸਿੰਘ ਦੇ ਭਰਾ ਨੇ, ਇਹਨਾਂ ਨੂੰ ਦੇਗ ਵਿੱਚ ਉਬਾਲਿਆ, ਢੱਕਣ ਉੱਪਰੋਂ ਬੰਦ ਕਰਕੇ। ਆਖਰ ਕਿਵੇਂ ਸਰੀਰ ਉਬਲਿਆ ਹੋਵੇਗਾ, ਤੁਸੀਂ ਸੋਚ ਕੇ ਵੇਖੋ। ਗੁਰੂ ਗੁਰੂ ਜਪਦਿਆਂ ਸ਼ਹਾਦਤ ਦਾ ਜਾਮ ਪੀ ਗਏ। ਤੀਜੀ ਵਾਰ ਇਹਨਾਂ ਫਿਰ ਭਾਈ ਸਤੀ ਦਾਸ ਹੈ ਜਿਹੜੇ, ਉਹਨਾਂ ਨੂੰ ਰੂੰ ਵਿੱਚ ਲਪੇਟ ਕੇ ਤੇ ਅੱਗ ਲਾ ਕੇ ਜ਼ਾਲਮਾਂ ਸ਼ਹੀਦ ਕਰ ਦਿੱਤਾ। ਹਜ਼ਾਰਾਂ ਲੋਕਾਂ ਦਾ ਇਕੱਠ ਹੈ, ਢੰਡੋਰੇ ਪਿਟਵਾਏ ਨੇ ਪਹਿਲਾਂ, ਸਖਤੀ ਨਾਲ ਪ੍ਰਬੰਧ ਕੀਤੇ ਹੋਏ ਨੇ, ਕੋਈ ਅੱਗੇ ਨਾ ਆਵੇ। ਚਾਂਦਨੀ ਚੌਂਕ ਵਿੱਚ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ, ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ, ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ। ਹੁਣ ਗੁਰੂ ਜੀ ਨੂੰ ਫਿਰ ਪੁੱਛਦੇ ਨੇ, ਕਹਿੰਦੇ ਨੇ ਹਜੇ ਵੀ ਵਕਤ ਹੈ। ਤਿੰਨ ਗੱਲਾਂ ਆਖੀਆਂ ਸਨ, ਜਾਂ ਇਸਲਾਮ ਕਬੂਲ ਲਓ, ਜਾਂ ਕਰਾਮਾਤ ਵਿਖਾਓ, ਜਾਂ ਮੌਤ ਲਈ ਤਿਆਰ ਹੋ ਜਾਓ। ਹਜ਼ੂਰ ਨੇ ਆਖਿਆ, ਧਰਮ ਤਿਆਗ ਦਈਏ, ਸਵਾਲ ਹੀ ਪੈਦਾ ਨਹੀਂ ਹੈ ਵੀ ਤੇਰਾ ਧਰਮ ਅਸੀਂ ਪ੍ਰਵਾਨ ਕਰੀਏ। ਅਸੀਂ ਤੇਰੇ ਜ਼ੁਲਮ ਦੇ ਖਿਲਾਫ, ਧਰਮ ਤੇਰਾ ਮਾੜਾ ਨਹੀਂ, ਜਿਵੇਂ ਤੂੰ ਧਰਮ ਦੀ ਆੜ ਵਿੱਚ ਜ਼ੁਲਮ ਕਰਨਾ, ਇਹ ਸਾਨੂੰ ਪ੍ਰਵਾਨ ਨਹੀਂ ਹੈ। ਕਰਾਮਾਤ, ਅਸੀਂ ਰੱਬ ਦੀ ਰਜ਼ਾ ਵਿੱਚ ਰਹਿਣ ਵਾਲੇ ਹੈ, ਰੱਬ ਦੇ ਸ਼ਰੀਕ ਨਹੀਂ ਹੈ। ਰੱਬੀ ਪੁਰਖ ਉਹੀ ਹੁੰਦਾ ਹੈ ਜਿਹੜਾ ਰਜ਼ਾ ਵਿੱਚ ਤੁਰੇ, ਮੌਤ ਦਾ ਸਾਨੂੰ ਭੈ ਨਹੀਂ ਹੈ। ਬੇਨਤੀ ਕਰਾਂ, ਉਦੋਂ ਜਿਹੜਾ ਹਾਕਮ ਹੈ ਨਾ ਸ਼ਫੀ ਖਾਨ, ਅੱਗੇ ਇੱਕ ਕਾਜੀ ਹੈ, ਉਹਦਾ ਨਾਮ ਹੈ ਕਾਜੀ ਅਬਦੁਲ ਬਹੋਰਾ। ਯਾਦ ਰੱਖਣ ਯੋਗ ਨਾਮ ਨੇ। ਅਬਦੁਲ ਬਹੋਰੇ ਨੇ ਫਤਵਾ ਸੁਣਾ ਦਿੱਤਾ। ਉਹਨੇ ਵੀ ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਹੀ ਵਾਲਾ ਕੰਮ ਕਰ ਦਿੱਤਾ ਵੀ ਇਹਨਾਂ ਨੂੰ ਧੜ ਤੋਂ ਸੀਸ ਜੁਦਾ ਕਰ ਦਿਓ। ਫਿਰ ਜ਼ਾਲਮ ਆਉਂਦਾ, ਉਹ ਹਾਕਮ ਜ਼ਾਲਮ ਆਉਂਦਾ ਜਲਾਦ, ਜਿਹਦਾ ਨਾਮ ਹੈ ਜਲਾਲੂ ਉਦ ਦੀਨ, ਸਮਾਣੇ ਦਾ ਰਹਿਣ ਵਾਲਾ। ਉਹ ਆਇਆ ਤੇ ਉਹਨੇ ਸਤਿਗੁਰੂ ਨੂੰ ਇੱਕ ਵਾਰੀ ਫੇਰ ਆਖਿਆ, ਇੱਕ ਵਿਦਵਾਨ ਨੇ ਕਲਮ ਨਾਲ ਲਿਖਿਆ, ਕਹਿਣ ਲੱਗਿਆ, ਸਤਿਗੁਰੂ ਹਜੇ ਵੀ ਮੌਕਾ ਹੈ, ਜਿੰਦ ਬਚ ਸਕਦੀ ਹੈ, ਧਰਮ ਕਬੂਲ ਲਓ, ਔਰੰਗਜ਼ੇਬ ਦੇ ਪੱਖ ਵਿੱਚ ਆ ਜਾਓ ਤੇ ਮੇਰਾ ਪਿਤਾ ਪੁਰਖੀ ਕੀਤਾ ਜਲਾਦਪੁਣਾ, ਮੇਰੇ ਹੱਥ ਨਹੀਂ ਕੰਬਦੇ ਕਿਰਪਾਨ ਤਲਵਾਰ ਚਲਾਉਂਦਿਆਂ। ਹਜ਼ੂਰ ਨੇ ਜਵਾਬ ਦਿੱਤਾ ਸੀ, ਭਲਿਆ ਮੇਰਾ ਵੀ ਪਿਤਾ ਪੁਰਖੀ ਕੀਤਾ, ਅਸੀਂ ਸ਼ਹਾਦਤ ਦਿੰਦਿਆਂ ਕਦੀ ਘਬਰਾਉਂਦੇ ਨਹੀਂ। ਵਿਦਵਾਨ ਲਿਖਦੇ, ਮਾਨੋ ਹਜ਼ੂਰ ਨੇ ਆਖਿਆ, ਮੈਂ ਹਾਂ ਤੇਗ, ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਹਜ਼ਾਰ ਤੇਗਾਂ, ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਆਉਂਦੇ ਭਵਿੱਖ ਅੰਦਰ ਵੇਖੀ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਜਲਾਲੂ ਉਦ ਦੀਨ ਪਾਪੀ ਨੇ ਸ਼ਫੀ ਖਾਨ ਦਾ ਹੁਕਮ ਮੰਨ ਕੇ ਆਖਰ ਚਾਂਦਨੀ ਚੌਂਕ ਅੰਦਰ ਉਹਨੇ 1675 ਈਸਵੀ 11 ਨਵੰਬਰ ਨੂੰ ਜ਼ੋਰ ਦੀ ਤਲਵਾਰ ਦਾ ਵਾਰ ਕੀਤਾ। ਹਜ਼ੂਰ ਦਾ ਸੀਸ ਧੜ ਤੋਂ ਜੁਦਾ ਹੋ ਗਿਆ।
ਬੋਲੇ ਸੋ ਨਿਹਾਲ।
ਜਪਜੀ ਸਾਹਿਬ ਦਾ ਹਜ਼ੂਰ ਪਾਠ ਕਰ ਰਹੇ ਸਨ ਔਰ ਖੂਹ ਤੇ ਇਸ਼ਨਾਨ ਵੀ ਕੀਤਾ ਸੀ। ਤੁਸੀਂ ਅੱਜ ਵੀ ਸੀਸਗੰਜ ਸਾਹਿਬ ਜਾਓ ਤੇ ਆਖਰ ਉਹ ਮਹਾਨ ਆਤਮਾ ਪਰਮਾਤਮਾ ਦਾ ਸ਼ੁਕਰ ਕਰਦਿਆਂ ਉਹਦੇ ਭਾਣੇ ਅੰਦਰ ਆਪਣਾ ਅੰਤਰ ਆਤਮਾ ਪਰਮਾਤਮਾ ਵਿੱਚ ਲੀਨ ਹੋ ਗਿਆ। ਔਰ ਜਦੋਂ ਹੀ ਇਹ ਭਾਣਾ ਵਾਪਰਿਆ, ਸ਼ਹਾਦਤ ਹੋਈ, ਉਦੋਂ ਬਹੁਤ ਧਰਤੀ ਕੰਬ ਉੱਠੀ। ਕਲਗੀਧਰ ਜੀ ਦੇ ਬੋਲ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਸੀਸ ਦੀਆ ਪਰ ਸਿਰ ਨਾ ਦੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਇੰਨਾ ਹਨੇਰ ਝੁੱਲਿਆ, ਉਸੇ ਹਨੇਰ ਦੇ ਪਰਦੇ ਅੰਦਰ ਬਾਬਾ ਭਾਈ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਜੀ ਦਾ ਧੜ ਚੁੱਕਿਆ। ਭਾਈ ਜੈਤਾ ਜੀ ਨੇ ਉਸ ਵੇਲੇ ਗੁਰੂ ਜੀ ਦਾ ਸੀਸ ਸੰਭਾਲਿਆ ਤੇ ਉਹ ਧੜ ਤੇ ਸੀਸ ਚੁੱਕ ਕੇ ਆਖਰ ਧੜ ਦਾ ਸੰਸਕਾਰ ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਇੱਥੇ ਆਪਣੇ ਘਰ ਨੂੰ ਅੱਗ ਲਾ ਕੇ ਭਾਈ ਲੱਖੀ ਸ਼ਾਹ ਵਣਜਾਰੇ ਨੇ ਕਰ ਦਿੱਤਾ ਹੈ। ਔਰ ਜਿਹੜਾ ਸੀਸ ਹੈ ਉਹ 322 ਕਿਲੋਮੀਟਰ ਦਾ ਪੰਧ ਤੈਅ ਕਰਕੇ ਗੁਰੂ ਗੁਰੂ ਜਪਦਿਆਂ ਪੰਜ ਪੜਾਅ ਕਰਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਲਾ ਕੇ ਆਏ। ਗੁਰੂ ਜੀ ਨੇ ਆਪਣੇ ਸੀਨੇ ਨਾਲ ਲਾ ਕੇ ਬਚਨ ਆਖੇ, ਰੰਗਰੇਟਾ ਗੁਰੂ ਕਾ ਬੇਟਾ, ਇੱਥੇ ਸੀਸ ਦੀ ਅੰਤਮ ਸੇਵਾ ਸੰਭਾਲ ਕੀਤੀ। ਯਾਦ ਰੱਖਿਓ, ਦੁਨੀਆ ਭਰ ਵਿੱਚ ਇੱਕੋ ਹੀ ਮਹਾਨ ਆਤਮਾ ਹੈ ਜਿਹਨੇ ਮਨੁੱਖਤਾ ਦੇ ਭਲੇ ਲਈ ਆਪਣੇ ਸਰੀਰ ਦੀਆਂ ਅੰਤਮ ਕਿਰਿਆਵਾਂ ਵੀ ਵੱਖ-ਵੱਖ ਥਾਵਾਂ ਤੇ ਕਰਵਾਈਆਂ। ਸੱਚ ਹੈ ਇਹ, ਜੇ ਅੱਜ ਸਾਡੇ ਸਰੀਰਾਂ ਵਿੱਚ ਸਾਹ ਚੱਲਦੇ ਨੇ ਨਾ, ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸਦਕਾ ਚੱਲਦੇ ਨੇ। ਪੂਰੀ ਮਨੁੱਖਤਾ ਨੂੰ, ਸਨਾਤਨ ਧਰਮ ਨੂੰ, ਹਿੰਦੂ ਧਰਮ ਨੂੰ, ਸਿੱਖ ਧਰਮ ਨੂੰ, ਪੂਰੀ ਮਨੁੱਖਤਾ ਨੂੰ ਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਾਰ-ਬਾਰ ਸ਼ੁਕਰ ਕਰਨਾ ਚਾਹੀਦਾ। ਦਾਤਿਆ, ਤੇਰੀ ਕਿਰਪਾ ਨਾਲ ਅੱਜ ਅਸੀਂ ਵਸਦੇ ਪਏ ਹਾਂ। ਬਹੁਤ ਅੱਗੇ ਲੰਮਾ ਇਤਿਹਾਸ ਵੀ ਹੈ, ਸਿੱਖਾਂ ਨੇ ਕਿਵੇਂ ਕਿਵੇਂ ਸੇਵਾਵਾਂ ਨਿਭਾਈਆਂ, ਸਤਿਗੁਰੂ ਜੀ ਨੇ ਸ਼ਹਾਦਤ ਦੇ ਕੇ ਜ਼ੁਲਮ ਤੇ ਜ਼ਾਲਮ ਦੇ ਖਿਲਾਫ ਕਿਵੇਂ ਅੜ ਖਲੋਣਾ, ਇਹ ਮਨੁੱਖਤਾ ਨੂੰ ਸਮਝਾਇਆ। ਉਸ ਤੋਂ ਬਾਅਦ ਔਰੰਗਜ਼ੇਬ ਉਹ ਕਰਮ ਨਹੀਂ ਕਰ ਸਕਿਆ ਜਿਹੜੇ ਉਹ ਪਹਿਲਾਂ ਕਰਦਾ ਰਿਹਾ। ਇਹ ਗੱਲ ਯਾਦ ਰੱਖਿਓ, ਉਹ ਅੰਤਰ ਆਤਮੇ ਤੋਂ ਬਹੁਤ ਕੰਬਣ ਲੱਗ ਪਿਆ ਸੀ, ਡਰਨ ਲੱਗ ਪਿਆ ਸੀ। ਉਹਦੀ ਉਹ ਜੁਰਤ ਨਹੀਂ ਰਹੀ ਸੀ ਜਿਹੜੀ ਉਹਨੇ ਸਤਿਗੁਰੂ ਦੀ ਸ਼ਹਾਦਤ ਤੋਂ ਪਹਿਲਾਂ ਕੀਤੀ। ਤੁਸੀਂ ਇਤਿਹਾਸ ਵਿੱਚੋਂ ਪੜ੍ਹੋ, ਬਾਅਦ ਵਿੱਚ ਤੁਹਾਨੂੰ ਇਵੇਂ ਕਤਲ ਨਹੀਂ ਮਿਲਣਗੇ, ਬਾਅਦ ਵਿੱਚ ਤੁਹਾਨੂੰ ਤਿਲਕ ਜੰਜੂ ਲਹਿੰਦੇ ਨਹੀਂ ਦਿਸਣਗੇ ਔਰੰਗਜ਼ੇਬ ਦੇ ਰਾਜ ਭਾਗ ਵਿੱਚ। ਗੁਰੂ ਜੀ ਦੀ ਸ਼ਹਾਦਤ ਤੋਂ ਬਾਅਦ ਸਾਹਿਬ ਰਹਿਮਤ ਕਰੇ, 57 ਸ਼ਲੋਕ ਨੇ ਗੁਰੂ ਤੇਗ ਬਹਾਦਰ ਜੀ ਦੇ ਬਾਣੀ ਅੰਦਰ, 15 ਰਾਗਾਂ ਵਿੱਚ 59 ਸ਼ਬਦ ਨੇ। ਅਸੀਂ ਬਾਣੀ ਪੜ੍ਹੀਏ, ਸੇਵਾ ਸਿਮਰਨ ਕਰੀਏ, ਗੁਰੂ ਚਰਨਾਂ ਵਿੱਚ।